ਕੀ ਮਸਲਾ ਜੀ ਇਹ?
ਬਾਈ ਜੀ, ਮਸਲਾ ਇਹ ਕਿ ਇਹ ਏਜੰਟ ਹੈ ਬਲਵੀਰ ਰਾਮ, ਆਹ ਵਾਲਾ ਬੰਦਾ। ਇਹ ਬੰਦਾ ਰਹਿਣ ਵਾਲਾ ਥਲਾ ਪਿੰਡ ਹੈ ਇਹਦਾ, ਫਿਲੌਰ, ਜਿਹੜਾ ਸਾਨੂੰ ਦੱਸਿਆ ਸੀ ਇਹਨੇ। ਤੇ ਇਹਦੇ ਦੁਸਾਂਝ ਕਲਾਂ ਦਫ਼ਤਰ ਸੀਗਾ ਜੀ, ਅਸੀਂ ਗਏ ਉੱਥੇ, ਇਹਨੇ ਸਾਡੇ ਤੋਂ ਪੈਸੇ ਲਏ ਆ। ਕਹਿੰਦਾ ਮੈਂ ਤਿੰਨ ਜਾਣੇ ਜਿਹੜੇ ਆ, ਆਹ ਵੀ ਇਹਨਾਂ ਤਿੰਨਾਂ ਦਾ ਤੇ ਇਹਦੀ ਵਾਈਫ ਦਾ, ਕਹਿੰਦਾ ਵੀ ਮੈਂ ਜਿਹੜਾ ਵਾ ਪੈਸੇ ਤੁਹਾਨੂੰ ਬਾਹਰ ਭੇਜੂੰਗਾ, ਕੈਨੇਡਾ ਭੇਜੂੰਗਾ, ਗਰੰਟੀ ਮੇਰੀ ਆ, ਵਰਕ ਪਰਮਿਟ ਦਊਂਗਾ। ਤੇ ਅਸੀਂ ਜੀ ਇਕੱਠੇ ਤਿੰਨਾਂ ਪਰਿਵਾਰ ਦੇ ਇੱਕੋ ਜੀਆਂ ਨੇ ਸਾਰੇ ਇਕੱਠੇ ਪੈਸੇ ਇਕੱਠੇ ਦੇ ਦਿੱਤੇ ਇਹਨੂੰ।
ਹੁਣ ਗੱਲ ਤੁਹਾਡੇ ਨਾਲ ਕਰਦਾ ਨਹੀਂ?
ਨਾ ਜੀ, ਨਾ ਗੱਲ ਕਰਦਾ, ਨਾ ਫੋਨ ਚੁੱਕਦਾ, ਫੋਨ ਇਹਦਾ ਬੰਦ ਆਉਂਦਾ ਵਾ।
ਅੱਛਾ।
WhatsApp ਤੇ ਆਨਲਾਈਨ ਹੁੰਦਾ ਵਾ, ਜੇ ਇਹਨਾਂ ਗੱਲ ਕਰੀ ਕਿ ਭਾਜੀ ਸਾਨੂੰ ਪੈਸੇ ਦੇ ਦਿਓ, ਤੇ ਕਹਿੰਦਾ ਵੀ ਮੇਰਾ ਜੋ ਮਰਜ਼ੀ ਕਰ ਲਓ, ਨਾ ਮੈਨੂੰ ਪੁਲਿਸ ਦਾ ਡਰ, ਮੈਂ ਜੇਲ੍ਹ ਕੱਟੀ ਆ ਤੇ ਮੈਂ ਤੁਹਾਨੂੰ ਨਹੀਂ ਛੱਡਣਾ ਤੇ ਮੈਨੂੰ ਕਿਸੇ ਦਾ ਡਰ ਨਹੀਂ ਹੈਗਾ, ਜੋ ਕਰਨਾ ਕਰਲੋ, ਮੈਂ ਨਹੀਂ ਜੋ ਪੈਸੇ ਦੇਣੇ।
ਤੁਹਾਨੂੰ ਕੀ ਕਰ ਦੂਗਾ?
ਮੈਨੂੰ ਸਾਡੇ ਬੰਦੇ ਪਿੱਛੇ ਬੰਦੇ ਵੀ ਭੇਜਦਾ ਨਾ।
ਅੱਛਾ।
ਆਹੋ, ਕਹਿੰਦਾ ਵੀ ਇਹ ਤੁਹਾਡਾ ਵੀ ਮੇਰਾ ਤੁਸੀਂ ਕੀ ਕਰ ਲੋਗੇ, ਤੁਹਾਡਾ ਵੀ ਕਰ ਦੂੰਗਾ। ਹਾਂਜੀ, ਕਹਿੰਦਾ ਇੱਧਰ ਉੱਧਰ ਕਰ ਦੂੰਗਾ ਤੁਹਾਨੂੰ।
ਅੱਛਾ।
ਕਹਿੰਦਾ ਕਿ ਮੈਂ ਸਾਰੇ ਕੰਮ 10 ਸਾਲ ਪਹਿਲਾਂ ਕਰਕੇ ਛੱਡ ਚੁੱਕਿਆ ਹਾਂ, ਮੈਨੂੰ ਕੋਈ
ਫੇਰ ਨਾ ਲਾ ਦਿਓ ਜੀ।
ਵੀ ਜੇਕਰ ਜੇ ਫਿਰ ਤੁਹਾਨੂੰ ਕੁਝ ਹੋ ਗਿਆ ਫਿਰ?
ਜ਼ਿੰਮੇਵਾਰ ਇਹ ਬੰਦਾ ਜੀ। ਇਹਦਾ ਕਰਕੇ ਪਹਿਲਾਂ ਵੀ ਇੱਕ ਬੰਦੇ ਨੇ ਆਤਮ ਹੱਤਿਆ ਕੀਤੀ ਹੈ।
ਅਜੇ ਕੁਝ ਦਿਨ ਪਹਿਲਾਂ ਹੀ, ਇੱਕ ਮਹੀਨਾ ਪਹਿਲਾਂ ਹੀ ਉਹਨੇ ਆਤਮ ਹੱਤਿਆ ਕੀਤੀ ਹੈ।
ਉਹ ਇਹਨਾਂ ਦੇ ਪਿੰਡ ਦਾ ਹੀ ਹੈ।
ਉਹ ਇਹਨਾਂ ਦੇ ਪਿੰਡ ਦਾ ਬੰਦਾ ਜਿਹਨੇ ਆਤਮ ਹੱਤਿਆ ਕੀਤੀ, ਉਹਦੇ ਨਾਲ ਵੀ ਇਹਨੇ ਧੋਖਾ ਕੀਤਾ।
ਅਸੀਂ ਪੁਲਿਸ ਕਾਰਵਾਈ ਕੋਈ ਕਾਰਵਾਈ ਨਹੀਂ ਕਰ ਰਹੀ।
ਸਾਡੇ ਪਰਿਵਾਰ ਵਿੱਚ ਜੇ ਕਿਸੇ ਨੇ
ਅੱਗੋਂ ਆਫੀਸਰ ਐਸਐਸਪੀ ਦੇ ਪੇਸ਼ ਹੋਏ ਆ, ਡੀਐਸਪੀ ਦੇ ਪੇਸ਼ ਹੋਏ ਆ, ਕੋਈ ਕਾਰਵਾਈ ਨਹੀਂ ਹੋ ਰਹੀ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਵੀ ਕਿਤੋਂ ਵੀ ਕੋਈ ਇਨਸਾਫ ਹੀ ਨਹੀਂ।
ਘਰੇ ਇਹਨਾਂ ਦਾ ਬਾਪੂ ਮਰਨਾ ਪਿਆ ਜੀ, ਟੈਨਸ਼ਨ ਲੈ ਲੈ ਕੇ। ਤੇ ਜੇ ਕਿ ਸਾਡੇ ਜੀ ਨੂੰ ਕਹੋਗਾ ਨਾ, ਸਾਡੇ ਕੋਲ ਪੈਸੇ ਵੀ ਨਹੀਂ ਹੈਗੇ ਲਾਉਣ ਨੂੰ ਉੱਤੇ।
ਅੱਛਾ।
ਪੈਸੇ ਜਿੰਨੇ ਹੈਗੇ ਸੀ ਸਾਰੇ ਇਹਨਾਂ ਦੇ ਬਾਹਰ ਜਾਣ ਦੇ ਨਾਂ ਤੇ 26 ਲੱਖ ਰੁਪਈਆ ਇੱਧਰ ਉੱਧਰੋਂ ਫੜ ਕੇ ਦਿੱਤੇ ਸੀ। ਤੇ ਉਹ ਹੁਣ ਸਾਰੇ ਲਾਤੇ, ਹੁਣ ਬੰਦਾ ਕਿੱਥੇ ਜਾਵੇ? ਇਹ ਪੈਸੇ ਦਿੰਦਾ ਨਹੀਂ ਸਾਡੇ ਵਾਪਸ।
ਅੱਛਾ।
ਹਾਂਜੀ।
ਫੋਨ ਵੀ ਨਹੀਂ ਸਾਡਾ ਚੁੱਕਦਾ ਇਹ।
ਜੇ ਫੋਨ ਚੁੱਕਦਾ ਤੇ ਗਾਲਾਂ ਸਗੋਂ ਸਾਨੂੰ ਕੱਢਦਾ।
ਉਲਟ ਪੁਲਟ ਬੋਲਦਾ, ਆਂਹਦਾ ਜੋ ਤੁਸੀਂ ਇਹ ਕੰਮ ਕਰਨੇ, ਮੈਂ 2010 ਚ ਵੇਚ ਲਿਆ, ਇਹ ਜੋ ਮਰਜ਼ੀ ਕਰ ਲਓ, ਮੈਂ ਪੈਸੇ ਨਹੀਂ ਦੇਣੇ। ਆਂਹਦਾ ਜੇ ਮੈਂ ਨਹੀਂ ਪੈਸੇ ਦਿੰਦਾ ਕੀ ਕਰ ਲੋਗੇ? ਅੱਗੋਂ ਏਦਾਂ ਵੈਰ ਦਾ ਪੁੱਠੀਆਂ।
ਅਸੀਂ ਆਖਿਆ ਤੇਰੇ ਪਰਚੇ ਛਪਾਏ ਆ, ਕਹਿੰਦਾ ਕੀ ਕਰ ਲੋਗੇ? ਕਹਿੰਦਾ ਜਿੰਨੇ ਜੋ, ਕਹਿੰਦਾ ਜਾਓ, ਮੈਂ ਨਹੀਂ ਦਿੰਦਾ ਪੈਸੇ ਤੁਹਾਡੇ। ਜਿੰਨੀ ਵਾਰੀ ਆਖੀਦਾ, ਕਹਿੰਦਾ ਮੇਰਾ ਜੋ ਕਰਨਾ ਕਰ ਲਓ, ਮੈਂ ਇਹੋ ਜਿਹੇ ਵਾਧੂ ਕੰਮ ਕੀਤੇ, ਮੈਨੂੰ ਕਿਸੇ ਦਾ ਡਰ ਨਹੀਂ ਜੀ ਹੈਗਾ। ਬਲਵੀਰ ਰਾਮ ਇਹਦਾ ਨਾਮ ਹੈ ਇਹ ਬੰਦੇ ਦਾ।
ਥਲਾ ਪਿੰਡ ਦਾ ਰਹਿਣ ਵਾਲਾ ਇਹ।
ਇਹਦੇ ਘਰੇ ਜਾਈਏ ਤੇ ਉੱਥੇ ਮਿਲਦਾ ਨਹੀਂਗਾ, ਉੱਥੇ ਇਹਦਾ ਭਰਾ ਤੇ ਇਹਦੀ ਮਾਂ ਭਰਜਾਈ ਰਹਿੰਦੇ ਆ, ਉਹ ਕਹਿੰਦੇ ਵੀ ਅਸੀਂ ਬੇਦਖਲ ਕੀਤਾ ਵਾ। ਦੂਜਾ ਐਡਰੈਸ ਇਹਦਾ ਫਗਵਾੜੇ ਦਾ ਦੱਸਦੇ, ਫਗਵਾੜੇ ਸਾਨੂੰ ਹੁਣ ਐਡਾ ਵੱਡਾ ਕੋਈ ਪਤਾ ਨਹੀਂ, ਉੱਥੇ ਵੀ ਨਹੀਂ ਰਹਿੰਦਾ ਇਹ।
ਆਪ ਇਹ ਰੈਂਟ ਤੇ ਰਹਿੰਦਾ ਵਾ ਤੇ ਜਦੋਂ ਇਹਦਾ ਕਿਤੇ ਪਤਾ ਲੱਗੇ, ਇਹਦਾ ਪਤਾ ਕਰੀਏ ਤੇ ਉੱਥੋਂ ਹਫ਼ਤੇ ਦੋ ਹਫ਼ਤੇ ਬਾਅਦ ਆਪਣੀ ਇਹ ਜਗ੍ਹਾ ਚੇਂਜ ਕਰ ਲੈਂਦਾ ਹੈ।
ਤੇ ਦਫ਼ਤਰ ਇਹਦੇ ਬੰਦ ਹੈ ਜਿੱਥੇ ਦੇ ਦਿੱਤੇ ਪੈਸੇ।
ਮੈਂ ਗੱਲ ਕੀਤੀ ਸੀ ਇਹਦੇ ਨਾਲ ਕਿ ਸਾਡੇ ਪੈਸੇ ਦਿਓ, ਇਹਨੇ ਇੰਨੀ ਗਲਤ ਸ਼ਬਦਾਵਲੀ ਵਰਤੀ ਹੈ ਕਿ ਤੁਸੀਂ ਸੁਣ ਨਹੀਂ ਸਕਦੇ।
ਗਲਤ ਬੋਲਿਆ।
ਇੰਨਾ ਗਲਤ, ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਇਸ ਇਨਸਾਨ ਨੇ ਕਿ ਇਹਨੂੰ ਬਿਲਕੁਲ ਵੀ ਤਮੀਜ਼ ਨਹੀਂ ਹੈ ਕਿ ਕਿਸੇ ਭੈਣ ਨਾਲ ਕਿੱਦਾਂ ਗੱਲ ਕੀਤੀ ਜਾਂਦੀ ਹੈ।
ਕਿਹੜਾ ਪਿੰਡ ਦੱਸਿਆ ਇਹਦਾ?
ਇਹਦਾ ਥਲਾ ਪਿੰਡ ਹੀ।
ਲਾਗੇ ਥਲਾ ਪਿੰਡ ਹੀ।
ਥਲਾ ਪਿੰਡ ਆ, ਬਲਵੀਰ ਰਾਮ ਨਾਮ ਹੈ ਇਹਦਾ, ਪਿਓ ਇਹਦਾ ਨਾਮ
ਹੁਣ ਤੁਸੀਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਗੇ?
ਲੋਕਾਂ ਨੂੰ ਇਹੋ ਕਹਿਣਾ ਚਾਹੁੰਦੇ ਆ ਕਿ ਜੇ ਲੱਭਦਾ ਮੇਰਾ ਵੀਰ ਤੇ ਤੁਹਾਨੂੰ ਭਾਜੀ ਹੱਥ ਜੋੜ ਕੇ ਬੇਨਤੀ ਹੈ, ਜਿੱਥੇ ਤੁਹਾਨੂੰ ਇਹ ਬੰਦਾ ਮਿਲਦਾ ਸਾਨੂੰ ਇੱਕ ਨਾ ਕੰਟੈਕਟ, ਸਾਡੇ ਨਾਲ ਸੰਪਰਕ ਕਰ ਲਓ ਜੀ, ਤੇ ਅਸੀਂ ਉਹ ਵੀਰ ਦਾ ਬਹੁਤ ਬਹੁਤ ਧੰਨਵਾਦੀ ਹੋਵਾਂਗੇ।
ਆਪ ਵੀ ਇਹ ਬੰਦੇ ਕੋਲੋਂ ਬਚੋ ਤੇ ਇੱਕੋ ਕੋਈ ਵੀਜ਼ਾ ਵੂਜ਼ਾ
ਆਹ ਗੱਲ।
ਆਪ ਵੀ ਬੰਦੇ ਤੋਂ ਬਚੋ ਜੀ।
ਅੱਛਾ।
ਕਿਉਂਕਿ ਇਹ ਬੰਦਾ ਹਜੇ ਵੀ ਇੰਸਟਾ ਤੇ ਹੈਗਾ ਵਾ, ਐਕਟਿਵ ਆ, ਤੇ ਹਜੇ ਵੀ ਇਹ ਐਡਾਂ ਪਾਉਂਦਾ ਹੈ, ਇੰਸਟਾ ਤੇ ਐਕਟਿਵ ਐਡਾਂ ਪਾਉਂਦਾ ਵਾ, ਤੇ ਕੋਈ ਮੇਰਾ ਵੀਰ ਫਸ ਨਾ ਜਾਵੇ ਜੀ ਇੱਥੋਂ। ਤੇ ਇਹਦਾ ਨਾਂ ਜੇ ਕੰਪਨੀ ਦਾ ਢਾਂਡਾ brother, Dhanda tour and travels.
ਟਾਂਡਾ ਟੂਰ ਟਰੈਵਲ ਵਾ।
ਟਾਂਡਾ ਟੂਰ ਟਰੈਵਲ ਇਹਦਾ।
ਬਿਆਸ ਸੇਵਾ ਕਰਦਾ ਵਾ।
ਤਿੰਨ ਵੀਜ਼ੇ ਜਾਲੀ ਦਿੱਤੇ?
ਹਾਂਜੀ।
ਤਿੰਨ ਵਿੱਚ।
ਤਿੰਨ ਵੀਜ਼ੇ ਜਾਲੀ ਦਿੱਤੇ?
ਹਾਂਜੀ, ਤਿੰਨ ਇਹਨੇ 3 ਮਹੀਨੇ ਦਾ ਟਾਈਮ ਦਿੱਤਾ ਸੀ, ਅੱਜ ਸਾਲ।
ਆ ਜੀ ਭਾਈ ਨਕਲੀ ਸਟicker ਜੀ, ਆਹ ਨਕਲੀ ਸਟicker ਸਾਨੂੰ WhatsApp ਤੇ ਭੇਜਤੇ ਆ। ਸਾਨੂੰ ਤਿੰਨ ਸਟicker WhatsApp ਤੇ ਭੇਜਤੇ, ਅਸੀਂ ਕਿਸੇ ਤੋਂ ਚੈੱਕ ਕਰਵਾਏ, ਉਹ ਕਹਿੰਦਾ ਇਹ ਤਾਂ ਸਾਰੇ ਨਕਲੀ ਆ। ਅਸੀਂ ਇਹਨੂੰ ਕਿਹਾ, ਕਹਿੰਦਾ ਨਹੀਂ ਅਸਲੀ ਆ।
ਇਹਦਾ ਸਾਈਡ ਤੇ ਨਾ ਫੋਨ ਵੀ ਗਲਤ ਹੋਣ।
ਫੋਨ ਚੱਕਦਾ ਨਹੀਂ ਹਨਾ?
ਫੋਨ ਨਹੀਂ ਚੱਕਦਾ।
ਫੋਨ ਇਹਨੇ ਬੰਦ ਕੀਤਾ ਹੈ ਆਪਣਾ।
ਲੈ ਬਈ, ਬਾਕੀ ਬਾਅਦ ਚ ਆਪਾਂ ਥੋੜੀ ਲਾ ਦਾਂਗੇ।